ਜ਼ਿਲ੍ਹਾ ਫਾਜ਼ਿਲਕਾ ਦੇ ਸ਼ਹਿਰ ਜਲਾਲਾਬਾਦ ਤੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਬੀਓਪੀ ਟਾਹਲੀਵਾਲਾ ਤੋਂ ਡਰੋਨ ਸਣੇ ਹੈਰੋਇਨ ਬਰਾਮਦ ਕਰਕੇ ਪੁਲਿਸ ਅਤੇ ਬੀਐਸਐਫ ਨੇ ਇੱਕ ਵੱਡੀ ਕਾਮਯਾਬੀ ਪ੍ਰਾਪਤ ਕਰ ਲਈ ਹੈ। ਜਾਣਕਾਰੀ ਅਨੁਸਾਰ ਬੀਤੀ ਰਾਤ ਸਰਹੱਦ ਤੋਂ ਡਰੋਨ ਦੀ ਆਵਾਜ਼ ਆਈ, ਜਿਸ ਤੋਂ ਬਾਅਦ ਬੀਐਸਐਫ ਅਤੇ ਪੰਜਾਬ ਪੁਲਿਸ ਦੀ ਬਵੰਜਾ ਬਟਾਲੀਅਨ ਵੱਲੋਂ ਸਾਂਝੇ ਤੌਰ ਤੇ ਤਲਾਸ਼ੀ ਮੁਹਿੰਮ ਚਲਾਈ ਗਈ, ਜਿਸ ਦੌਰਾਨ ਤਿੰਨ ਪੈਕਟ, ਇੱਕ ਡਰੋਨ ਅਤੇ ਦੋ ਕਿਲੋ ਪੰਜ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਹੋਈ। ਮੀਡੀਆ ਨਾਲ ਗੱਲਬਾਤ ਕਰਦਿਆਂ ਜਲਾਲਾਬਾਦ ਸਬ ਡਿਵੀਜ਼ਨ ਡੀਐਸਪੀ ਏਆਰ ਸ਼ਰਮਾ ਨੇ ਦੱਸਿਆ ਕਿ ਪ- ਪੁਲਿਸ ਵੱਲੋਂ ਜਲਾਲਾਬਾਦ ਸ਼ਹਿਰ ਵਿੱਚ ਨਸ਼ਿਆਂ ਖਿਲਾਫ ਸਖਤ ਮੁਹਿੰਮ ਚਲਾਈ ਜਾ ਰਹੀ ਹੈ। ਅਜਿਹੇ ਮਾੜੇ ਅਨਸਰਾਂ ਤੇ ਕਿਸੇ ਵੀ ਹਾਲਤ ਵਿੱਚ ਉਹਨੂੰ ਨਹੀਂ ਬਖਸ਼ਿਆ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਤੁਹਾਡੇ ਆਸ-ਪਾਸ ਕੋਈ ਅਜਿਹਾ ਗਲਤ ਕੰਮ ਕਰਦਾ ਹੈ, ਪੁਲਿਸ ਨੂੰ ਦੱਸਿਆ ਜਾਵੇ, ਤੁਹਾਡਾ ਨਾਮ ਬਿਲਕੁਲ ਗੁਪਤ ਰੱਖਿਆ ਜਾਵੇਗਾ।
ਇਹ ਟਾਹਲੀਵਾਲਾ ਦਾ ਆਪਣਾ ਚੌਂਕੀ ਪੈਂਦੀ ਬੀਓਪੀ, ਉਸ ਦੇ ਏਰੀਏ 'ਚ ਡਰੋਨ ਦੀ ਮੂਵਮੈਂਟ ਹੋਈ ਸੀ। ਉੱਥੋਂ ਡਰੋਨ ਰਾਹੀਂ ਇਹ ਹੈਰੋਇਨ ਦੇ ਤਿੰਨ ਪੈਕਟ ਆਏ ਨੇ ਤੇ ਜਿਨ੍ਹਾਂ ਦਾ ਵਜ਼ਨ ਹੈ ਦੋ ਕਿਲੋ ਪੰਜ ਸੌ ਅੱਸੀ ਗ੍ਰਾਮ। ਤੇ ਇਹ ਰਾਤ ਅਸੀਂ ਫਿਰ ਜੁਆਇੰਟ ਆਪਰੇਸ਼ਨ ਸੀ ਸਾਡਾ ਬੀਐਸਐਫ ਦਾ ਤੇ ਫਾਜ਼ਿਲਕਾ ਪੁਲਿਸ ਦਾ, ਤੇ ਉਹਦੇ ਤਹਿਤ ਇਹ ਰਿਕਵਰੀ ਕੀਤੀ ਹੈ। ਇਹ ਫਿਲਹਾਲ ਇਹ ਅਨਨੋਨ ਹੈ ਤੇ ਜਲਦੀ ਹੀ ਇਹਦੀ ਐਫ ਆਈ ਆਰ ਦਰਜ ਕਰਕੇ ਮੁਜਰਮਾਂ ਨੂੰ ਸਲਾਖਾਂ ਪਿੱਛੇ ਕਰ ਦਿੱਤਾ ਜਾਏਗਾ।
ਹੂੰ ਜੀ ਸਰ, ਲਗਾਤਾਰ ਇਸ ਤਰ੍ਹਾਂ ਦੀ ਆ, ਬੀਤੇ ਦਿਨੀ ਵੀ ਹੈਰੋਇਨ ਮਿਲੀ ਆ ਬਾਰਡਰ ਤੇ, ਲਗਾਤਾਰ ਇਸ ਤਰ੍ਹਾਂ ਦੀ ਕਾਰਵਾਈਆਂ ਹੋ ਰਹੀਆਂ।
ਦੇਖੋ, ਕਾਰਵਾਈ ਹੁੰਦੀ ਹੈ ਤਾਂ ਅਸੀਂ ਪਿੱਛੇ ਜੇ ਕੇਸ ਵੀ ਰਜਿਸਟਰ ਕੀਤਾ, ਇੱਕ ਬੰਦੇ ਵੀ ਫੜੇ ਨੇ ਤੇ ਇਹ ਵੀ ਅਸੀਂ ਸਾਨੂੰ ਉਮੀਦ ਹੈ ਵੀ ਇਹ ਪਬਲਿਕ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਵਾਂਗੇ।
ਜੀ। ਤੇ ਫਿਲਹਾਲ ਕੋਈ ਅ, ਪਤਾ ਲੱਗਿਆ ਜੀ ਇਹ ਕਿੰਨਾ ਲੋਕਾਂ ਵੱਲੋਂ ਮੰਗਵਾਈ ਗਈ ਸੀ? ਕੋਈ ਕਲੇਮ ਕੀਤਾ, ਕਿਸੇ ਦਾ ਕਲੇਮ ਪਤਾ ਲੱਗਿਆ?
ਨਹੀਂ, ਹਜੇ ਫਿਲਹਾਲ ਕੋਈ ਕਲੇਮ ਨਹੀਂ ਮਿਲਿਆ ਆਪਾਂ ਨੂੰ। ਜਦੋਂ ਵੀ ਐਫ ਆਈ ਆਰ ਲੌਜ ਕਰਕੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਜਲਦੀ ਅਸੀਂ ਇਹਨਾਂ ਨੂੰ ਮੁਜਰਮਾਂ ਨੂੰ ਕਾਬੂ ਕਰ ਲਵਾਂਗੇ।
ਠੀਕ ਸਰ, thank you sir.
ਹੈ ਅੱਜ ਇਹਨਾਂ ਹਾਂ ਹਾਂ ਠੀਕ ਹੈ ਕਿ ਨਹੀਂ? ਹਜੇ ਥੋੜਾ ਜਿਹਾ ਧੱਕਾ ਮੁੱਕੀ ਕਰੋ ਯਾਰ ਇਹਦੇ ਨਾਲ। ਆ ਗਿਆ ਮੈਂ ਹੈਂ। ਮੈਂ ਇੱਥੇ ਵੀ ਆਪਣਾ ਚੱਲਿਆ ਹੋਇਆ ਉਧਰ ਨੂੰ ਸਰ, ਆਪਣਾ ਟਾਹਲੀ ਵਾਲੇ ਤੋਂ। ਹਾਂ, ਮੈਂ ਲੱਗੇਗੀ ਕੋਈ ਕੋਈ ਮੈਨੂੰ ਆਣ ਦੇ ਯਾਰ। ਹਾਂ।